ਨਮਸਕਾਰ, ਮੈਂ Rohit Azad, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ Rohit Azad ਇੱਕ ਵਾਰ ਫਿਰ ਸਵਾਗਤ ਕਰਦਾ ਹਾਂ। ਦੇਖਦੇ ਰਹੋ ਸਾਡਾ ਚੈਨਲ Azad Bharat News। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ Azad Bharat News।
D S P ਦਾ ਹਾਏ ਹਾਏ, D S P ਦਾ ਹਾਏ ਹਾਏ, D S P Talwandi ਹਾਏ ਹਾਏ, D S P Talwandi ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। D S P Talwandi ਹਾਏ ਹਾਏ, D S P Talwandi ਹਾਏ ਹਾਏ, D S P Talwandi ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਐਮਆਰ ਯੂਨੀਅਨ ਸਾਡੇ ਨਾਲ ਖੜੇ ਆ ਕੇ ਬਾਈ।
ਸਾਰੇ ਆ ਰਹੇ, ਸਾਰਿਆਂ ਨੂੰ
ਸਾਰੀ ਐਮਆਰ ਯੂਨੀਅਨ ਬੁਲਾਓ ਬਾਈ ਸਾਰੀ।
ਸਾਰੇ ਐਮਆਰ ਨੂੰ ਬੇਨਤੀ ਹੈ, ਸਾਰੇ ਬੈਠੋ, ਸਾਰੇ ਬੈਠੋ।
ਸਾਰੇ ਬੁਲਾਓ ਬਾਈ, ਸਾਰੇ ਤੁਹਾਡੇ ਨਾਲ ਸਾਰੀ ਉਮਰ ਖੜਦੇ ਅਸੀਂ। ਹਾਂ ਇੱਕ ਦਿਨ ਖੜਦੇ। ਯੂਨੀਅਨ ਜਿੰਦਾਬਾਦ, ਮੈਡੀਕਲ ਹੋਲਸੇਲ ਯੂਨੀਅਨ ਜਿੰਦਾਬਾਦ, ਹੋਲਸੇਲ ਯੂਨੀਅਨ ਜਿੰਦਾਬਾਦ। ਡੀਐਸਪੀ ਤਲਵੰਡੀ ਜਿੰਦਾਬਾਦ, ਡੀਐਸਪੀ ਤਲਵੰਡੀ ਹਾਏ ਹਾਏ, ਡੀਐਸਪੀ ਤਲਵੰਡੀ ਮੁਰਦਾਬਾਦ, ਡੀਐਸਪੀ ਤਲਵੰਡੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੀਐਸਪੀ ਤਲਵੰਡੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ। ਵਰਕਰ ਯੂਨੀਅਨ ਜਿੰਦਾਬਾਦ, ਵਰਕਰ ਯੂਨੀਅਨ ਜਿੰਦਾਬਾਦ, ਵਰਕਰ ਯੂਨੀਅਨ ਜਿੰਦਾਬਾਦ। ਪੰਜਾਬ ਪੁਲਿਸ
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਪਹਿਲਾਂ ਥਾਣਾ 'ਚ
ਮੈਂ ਦੇਖ ਰਿਹਾ ਹਾਲਾਤ।
ਕਰ ਕਰ।
ਸਾਡੇ ਵਾਲੇ ਤਾਂ ਬੜੇ ਹੀ ਨਹੀਂ ਸਾਡਾ ਬੰਦਾ ਬਾਹਰ ਲਿਆਓ ਯਾਰ। ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ, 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 ਪੰਜਾਬ ਸਰਕਾਰ ਪੰਜਾਬ ਸਰਕਾਰ ਝੂਠੇ ਪਰਚੇ ਰੱਦ ਕਰੋ। ਪੰਜਾਬ ਸਰਕਾਰ, ਪੰਜਾਬ ਸਰਕਾਰ, ਡੀਐਸਪੀ ਤਲਵੰਡੀ, ਡੀਐਸਪੀ ਤਲਵੰਡੀ, ਜ਼ਮਾਨਾ ਤੇ ਝੂਠੇ ਪਾਏ ਪਰਚੇ ਰੱਦ ਕਰੋ। ਝੂਠੇ ਜ਼ਮਾਨਾ ਨਾਲ ਧੱਕੇਸ਼ਾਹੀ ਬੰਦ ਕਰੋ। ਬੰਦ ਕਰੋ, ਬੰਦ ਕਰੋ। ਜ਼ਮਾਨਾ ਨਾਲ ਧੱਕੇਸ਼ਾਹੀ ਬੰਦ ਕਰੋ। ਬੰਦ ਕਰੋ, ਬੰਦ ਕਰੋ। ਸਰਕਾਰ ਮੁਰਦਾਬਾਦ, ਮੁਰਦਾਬਾਦ।
ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਵਾਜ਼ ਦੋ, ਆਵਾਜ਼ ਦੋ, ਆਵਾਜ਼ ਦੋ। ਇਨਕਲਾਬ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਹਾਏ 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 ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਹੱਲਾ ਬੋਲ, ਹੱਲਾ ਬੋਲ, ਹੱਲਾ ਬੋਲ, ਹੱਲਾ ਬੋਲ, ਇਨਕਲਾਬ ਜਿੰਦਾਬਾਦ, ਮੈਡੀਕਲ ਜਿੰਦਾਬਾਦ, ਰੱਦ ਕਰੋ, ਰੱਦ ਕਰੋ, ਝੂਠਾ ਪਰਚੇ ਰੱਦ ਕਰੋ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਹਾਏ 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 ਹਾਏ, ਪੰਜਾਬ ਸਰਕਾਰ ਹਾਏ ਹਾਏ, ਆਵਾਜ਼ ਦੋ, ਆਵਾਜ਼ ਦੋ, ਆਵਾਜ਼ ਦੋ।
ਹਾਏ ਹਾਏ ਹਾਏ। ਹਾਏ ਹਾਏ ਹਾਏ। ਹਾਏ ਹਾਏ ਹਾਏ। ਹੱਲਾ ਬੋਲ, ਹੱਲਾ ਬੋਲ, ਹੱਲਾ ਬੋਲ, ਹੱਲਾ ਬੋਲ। ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਰੱਦ ਕਰੋ, ਰੱਦ ਕਰੋ। ਰੱਦ ਕਰੋ, ਰੱਦ ਕਰੋ। ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਹਾਏ ਹਾਏ ਹਾਏ। ਹਾਏ ਹਾਏ ਹਾਏ। ਹਾਏ ਹਾਏ।
ਪੰਜਾਬ ਸਰਕਾਰ ਹਾਏ ਹਾਏ, ਆਵਾਜ਼ ਦੋ, ਆਵਾਜ਼ ਦੋ, ਆਵਾਜ਼ ਦੋ।
ਹਾਏ ਹਾਏ।
Thank you.
Medical union ਜਿੰਦਾਬਾਦ, ਮੈਡੀਕਲ ਯੂਨੀਅਨ ਜਿੰਦਾਬਾਦ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਮੈਂ ਰੋਹਿਤ ਆਜ਼ਾਦ ਸਵਾਗਤ ਕਰਦਾ ਹਾਂ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ, ਬਠਿੰਡਾ ਦੇ ਜੋ ਗਾਂਧੀ ਮਾਰਕੀਟ ਵਿੱਚ ਜੋ ਪਿਛਲੇ ਦੋ ਦਿਨਾਂ ਤੋਂ ਧਰਨੇ ਦੀ ਜੋ ਗੱਲ ਕੀਤੀ ਜਾ ਰਹੀ ਸੀ ਵੀ ਜਿਹੜਾ ਹੋਲਸੇਲ ਮੈਡੀਸਿਨ ਸ਼ੋਪ ਜਿਹੜੀ ਇੱਥੇ ਬੰਦ ਦਿੱਤੀਆਂ ਗਈਆਂ ਸੀ, ਵੀ ਕੁਛ ਵੀ ਜਿਹੜਾ ਇੱਕ ਬੰਦਾ ਸੀਗਾ ਟੂਰ ਤੋਂ ਆ ਕੇ, ਟੂਰ ਤੋਂ ਆਂਦਾ ਹੋਇਆ ਇੱਕ ਦੋ ਐਕਸਪਾਇਰੀ ਦੇ ਪੱਤੇ ਸੀਗੇ ਐਨਆਰਐਕਸ ਦੇ, ਉਹ ਬਰਾਮਦ ਹੋਏ ਸੀ ਪੁਲਿਸ ਵੱਲੋਂ, ਡੀਐਸਪੀ ਵੱਲੋਂ, ਤੇ ਉੱਥੇ ਉਸ ਤੋਂ ਬਾਅਦ ਪਰਚਾ ਕਰ ਦਿੱਤਾ ਜਾਂਦਾ। ਪਰਚੇ ਨੂੰ ਰੱਦ ਕਰਵਾਉਣ ਵਾਸਤੇ ਜਿਹੜਾ ਹੋਲਸੇਲ ਮੈਡੀਸਨ ਜਿਹੜੀ ਯੂਨੀਅਨ ਹੈ ਇੱਥੇ ਬਠਿੰਡਾ ਦੀ, ਉਹ ਬੰਦ ਰੱਖੀ ਗਈ ਆ। ਉਸ ਤੋਂ ਬਾਅਦ ਉਹਨਾਂ ਦਾ ਖਤਮ ਹੁੰਦਾ ਤਾਂ ਉਸ ਤੋਂ ਬਾਅਦ ਵਰਕਰ ਇਕੱਠੇ ਹੋ ਜਾਂਦੇ, ਵਰਕਰਾਂ ਦਾ ਰੇੜਕਾ ਸ਼ੁਰੂ ਹੋ ਜਾਂਦਾ ਵੀ ਸਾਡਾ ਬੰਦਾ ਅੰਦਰ ਹੈ ਜੀ, ਉਹ ਸੇਫ ਨਹੀਂਗਾ, ਉਹ ਬੇਕਸੂਰ ਆ, ਉਹ ਕਸੂਰਵਾਰ ਹੈ ਨਹੀਂ, ਤੇ ਉਹਨੂੰ ਅੰਦਰ ਕਿਉਂ ਕੀਤਾ ਗਿਆ, ਉਹ ਵੀ ਪਰਚਾ ਰੱਦ ਕਰੋ। ਉਸ ਮਕਸਦ ਨਾਲ ਸਾਡੇ ਨਾਲ ਵਰਕਰ ਵੀ ਜੁੜੇ ਸੀਗੇ। ਜਿਹੜਾ ਹੈਗਾ ਸਾਡੇ ਨਾਲ ਹੁਣ ਵਰਕਰਾਂ ਦੇ ਜਿਹੜੇ ਇੱਕ ਪ੍ਰਧਾਨ ਮੋਢੀ ਲਾਏ ਆ ਆਪਾਂ ਹਰਨੇਕ ਸਿੰਘ ਜੀ, ਉਹਨਾਂ ਨਾਲ ਗੱਲ ਕਰਦੇ ਪਹਿਲਾਂ। ਇਸ ਤੋਂ ਬਾਅਦ ਸਾਡੇ ਜਿਹੜੇ ਗੁਰਮੀਤ ਸਿੰਘ ਜੀ ਹੈ, ਜਿਨ੍ਹਾਂ ਦਾ ਉਹ ਲੜਕੇ ਦਾ ਨਾਮ ਹੈ, ਉਹਦੇ ਫਾਦਰ ਸਾਹਿਬ ਵੀ ਸਾਡੇ ਨਾਲ ਮੌਜੂਦ ਨੇ, ਉਹ ਵੀ ਮੀਡੀਆ ਨਾਲ ਗੱਲ ਕਰਨਗੇ। ਉਸ ਤੋਂ ਪਹਿਲਾਂ ਹਰਨੇਕ ਸਿੰਘ ਜੀ ਨਾਲ ਗੱਲ ਕਰਦੇ ਹਾਂ। ਹਰਨੇਕ ਜੀ, ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਇੱਕ ਵਾਰੀ ਜਿਹੜੀ ਇਹ ਗੱਲ ਹੈ, ਇਹ ਹੈ ਵਿਸ਼ਾ ਜਿਹੜਾ ਦੋ ਦਿਨਾਂ ਦਾ ਮਤਲਬ ਚੱਲ ਰਿਹਾ ਤੁਹਾਡਾ, ਇੱਕ ਤਾਂ ਇਹ ਕਲੀਅਰ ਕਰੋ ਦੁਬਾਰਾ।
ਸਾਰਾ ਵਿਸ਼ਾ ਸਭ ਨੂੰ ਪਤਾ ਹੈ, ਇਹ ਵਿਸ਼ਾ ਵਾਰ-ਵਾਰ ਕਲੀਅਰ ਕਰ ਚੁੱਕੇ ਸੀ ਵੀ ਸਾਡਾ ਮੁੰਡਾ
ਨਹੀਂ ਪਤਾ, ਚਲੋ ਪਤਾ ਕੋਈ ਗੱਲ ਨਹੀਂ, ਪਤਾ ਹੋਵੇ, ਪਰ ਫਿਰ ਵੀ ਤੁਸੀਂ ਵੱਧ ਵਾਧਾ ਕਰੋ ਜਾਣੀ।
ਸਾਡਾ ਮੁੰਡਾ ਟੂਰ ਤੇ ਗਿਆ ਸੀ, ਸਾਰਿਆਂ ਨੂੰ ਪਤਾ ਹੈ।
ਹਾਂਜੀ।
ਠੀਕ ਹੈ, ਜਿਵੇਂ ਮਾਲ ਲੈ ਕੇ ਜਾਂਦੇ ਹਾਂ, ਉਹ ਬ੍ਰੇਕ ਦੀ ਐਕਸਪਾਇਰੀ ਵਾਪਸ ਆਉਂਦੀ ਹੈ। ਐਕਸਪਾਇਰੀ ਦੇ ਦੋ ਪੱਤੇ ਕਲੋਨਾਜੀ ਬਾਗ ਦੇ ਰਿਟੇਲਰ ਨੇ ਵਾਪਸ ਕੀਤੇ ਸੀ ਸਿੰਗਲਾ ਮੈਡੀਕਲ ਮੈਡੀਕਲਸ ਨੇ। ਸਿੰਗਲਾ ਮੈਡੀਕਲਸ ਦਾ ਮੁੰਡਾ ਗਿਆ ਸੀਗਾ, ਸਿੰਗਲਾ ਮੈਡੀਕਲਸ ਦਾ ਮੈਡੀਕਲ ਦਾ ਮੁੰਡਾ ਗਿਆ ਸੀਗਾ, ਦੋ ਪੱਤੇ ਕਲੋਨਾਜੀ ਬਾਗ ਦੇ ਐਕਸਪਾਇਰ ਸੀਗੇ। ਜੋ ਸਾਡਾ ਮੁੰਡਾ ਟੂਰ ਤੋਂ ਵਾਪਸ ਆ ਰਿਹਾ ਸੀਗਾ ਤਾਂ ਸਟੇਸ਼ਨ ਤੇ ਡੀਐਸਪੀ ਰਾਮਾ ਨੇ ਉਹਨੂੰ ਉੱਥੇ ਰੋਕਿਆ, ਉਸ ਤੇ ਐਨਆਰਐਕਸ ਦਾ ਪਰਚਾ ਦਿੱਤਾ। ਸਾਡੀ ਉੱਥੇ ਜਿਹੜਾ ਰਿਟੇਲਰ ਸੀਗਾ ਸਿੰਗਲਾ ਮੈਡੀਕਲਸ, ਉਹਨੇ ਸਾਰਾ ਬਿੱਲ ਪੇਸ਼ ਕੀਤਾ ਵੀ ਭਾਈ ਇਹ ਆਈਟਮ ਸਾਡੀ ਅਸੀਂ ਰਿਟਰਨ ਕੀਤੀ ਹੈ। ਉਹਨੇ ਧੱਕੇ ਨਾਲ ਪਰਚਾ ਕੀਤਾ। ਉਹਦਾ ਕੋਈ ਰੋਲਾ ਸੀ ਉਹਨਾਂ ਨਾਲ, ਗਾਮੇ ਦੇ ਵਿੱਚ ਕੋਈ ਰੋਲਾ ਹੋਣਾ ਆਪਸ ਉਹਨਾਂ ਦਾ, ਪਰ ਸਾਡੇ ਮੁੰਡੇ ਨੂੰ ਬਹੁਤ ਧੱਕੇ ਨਾਲ ਪਰਚਾ ਕੀਤਾ। ਸਾਡੇ ਤਾਂ ਇਹ ਮੰਗ ਆ ਵੀ ਬਸ ਪਰਚਾ ਰੱਦ ਕੀਤਾ ਜਾਵੇ ਤੇ ਮੁੰਡਾ ਬਾਹਰ ਕੱਢਿਆ ਜਾਵੇ। ਸਾਨੂੰ ਆਸ਼ਵਾਸਨ ਦਿੱਤਾ ਜਗਰੂਪ ਗਿੱਲ ਨੇ ਵੀ ਅਸੀਂ ਕਿ ਮੈਂ ਸੋਮਵਾਰ ਤੱਕ ਤੁਹਾਡਾ ਮੁੰਡੇ ਦਾ ਪਰਚਾ ਰੱਦ ਹੋਊਗਾ ਤੇ ਸੋਮਵਾਰ ਨੂੰ ਬਾਹਰ ਆਊਗਾ। ਜਿੰਨਾ ਚਿਰ ਉਹ ਹੁਣ ਮੁੰਡਾ ਬਾਹਰ ਨਹੀਂ ਆਉਂਦਾ, ਓਨਾ ਚਿਰ ਅਸੀਂ ਇੱਥੇ ਬੈਠੇ ਹਾਂ। ਮੁੰਡੇ ਮੁੰਡੇ ਜਿਹੜੇ ਸਾਡੇ ਆਪਣੀ ਯੂਨੀਅਨ ਹੈਗੀ ਸਾਡੀ, ਅਸੀਂ ਇੱਥੇ ਬੈਠੇ ਹਾਂ। ਜੇ ਉਹ ਨਹੀਂ ਆਉਂਦਾ, ਫਿਰ ਅਸੀਂ ਸੋਮਵਾਰ ਤੋਂ ਮੰਗਲਵਾਰ ਨੂੰ ਫਿਰ ਅਸੀਂ ਵਾਪਸ ਉੱਥੇ ਪਹੁੰਚ ਜਾਂਗੇ ਆਪਣੇ ਤੇ ਸਾਰੇ ਰਿਟੇਲ ਐਸੋਸੀਏਸ਼ਨ ਦੀ ਹੈਲਪ ਪੁਲਿਸ ਦੇ ਨਾਲ ਲੈ ਕੇ ਪਹੁੰਚਾਂਗੇ।
ਨਹੀਂ, ਜਿਵੇਂ ਹੁਣ ਰਿਟੇਲ ਦੇ ਜਿਹੜੇ ਆਪਣੇ ਪ੍ਰਧਾਨ ਜੀ ਨੇ ਅਸ਼ੋਕ ਵਾਲਿਆਂ ਵਾਲੀ, ਉਹਨਾਂ ਨੇ ਪਹਿਲਾਂ ਕੱਲ ਤਾਂ ਬੜੇ ਚਾਅ ਨਾਲ ਜਦੋਂ ਸ਼ਾਮ ਨੂੰ ਐਸਐਸਪੀ ਸਾਹਿਬ ਨਾਲ ਮੀਟਿੰਗ ਕਰਨ ਤੋਂ ਬਾਅਦ ਆਪਣੇ ਵਿੱਚ ਆਏ ਸੀ ਤੇ ਉਹਨਾਂ ਨੇ ਕਿਹਾ ਸੀ ਵੀ ਧਰਨਾ ਚੁੱਕ ਲਓ ਜੀ, ਦੁਕਾਨਾਂ ਖੋਲ੍ਹ ਲਓ, ਆਪਣਾ ਜਿਹੜਾ ਮਸਲਾ ਹੱਲ ਹੋ ਜਾਊਗਾ। ਆਸ਼ਵਾਸਨ ਦੇਤਾ ਵੀ ਲੋਕ ਉੱਠ ਵੀ ਗਏ ਸੀ, ਕਾਫੀ ਚਲੇ ਵੀ ਗਏ ਸੀ, ਤੇ ਵਰਕਰਾਂ ਨੇ ਫਿਰ ਇੱਕੋ ਦਮ ਇਕੱਠੇ ਹੋ ਕੇ ਕਹਿਤਾ ਜੀ ਬੰਦਾ ਸਾਡਾ ਅੰਦਰ ਆ, ਵੀ ਕੀ ਗੱਲ ਸਾਡਾ ਧਰਨਾ ਸਮਾਪਤ ਨਹੀਂ ਹੋਇਆ।
ਦੇਖੋ ਜੀ, ਸਾਨੂੰ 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 ਇਹ ਗੱਲਾਂ ਪਸੰਦ ਨਹੀਂ ਸੀਗੀਆਂ।
ਹੂੰ
ਸਾਡੇ ਤੇ ਸਾਡੇ ਨਹੀਂ, ਸਾਡਾ ਵਰਕਰ ਅੰਦਰ ਆ, ਅਸੀਂ ਕਿਵੇਂ ਬਹਿ ਜਾਂਗੇ ਟਿਕ ਕੇ? ਜੇ ਸਾਡਾ ਕੋਈ ਬਾਊ ਅੰਦਰ ਹੁੰਦਾ ਤਾਂ ਸ਼ਾਇਦ ਧਰਨਾ ਨਾ ਚੱਕਿਆ ਜਾਂਦਾ, ਪਰ ਸਾਡਾ ਵਰਕਰ ਅੰਦਰ ਸੀ, ਅਸੀਂ ਉਹਦੇ ਤੋਂ ਬਗੈਰ ਅਸੀਂ ਨਹੀਂ ਖੜੇ ਹੋ ਸਕਦੇ। ਅਸੀਂ ਉਹਦੇ ਹੱਕ 'ਚ ਅੱਜ ਵੀ ਬੈਠੇ ਹਾਂ, ਜੇ ਨਹੀਂ ਆਉਂਦਾ ਓਨੇ ਚਿਰ ਬੈਠੇ ਹਾਂ ਅਸੀਂ।
ਨਹੀਂ, ਉਸ ਨੂੰ ਦੇਖਦੇ ਕਿਵੇਂ ਹੋ ਤੁਸੀਂ? ਕੱਲ ਜਿਵੇਂ ਵੀ ਜਿਹੜਾ ਪੁਲਿਸ ਮੁਲਾਜ਼ਮ ਤੁਹਾਡੇ ਧਰਨੇ 'ਚ ਆਉਂਦਾ ਸੀ, ਜਿਹੜਾ ਤੁਹਾਨੂੰ ਕਹਿੰਦਾ ਸੀਗਾ ਵੀ ਅਹ, ਜ਼ਮਾਨਤ ਦੀ ਤਾਂ ਕੋਈ ਲੋੜ ਨਹੀਂ, ਇਹ ਤਾਂ ਇਨਕੁਆਇਰੀ ਵਾਲਾ ਕੇਸ ਹੈ, ਇਨਕੁਆਇਰੀ ਹੋਊਗੀ, ਤੇ ਅੱਜ ਸਵੇਰੇ ਗਿਆਰਾਂ ਵਜੇ ਵਾਲੀਆ ਸਾਹਿਬ ਜ਼ਮਾਨਤਾਂ ਦੀ ਗੱਲ ਕਰਦੇ ਨੇ, ਉਸ ਤੋਂ ਬਾਅਦ ਪਰਚਾ ਰੱਦ ਕਰਨ ਦੀ ਗੱਲ ਹੁੰਦੀ ਹੈ, ਤੇ ਵੀ ਇਹ ਇਹ ਕਹਿੰਦੇ ਪਹਿਲਾਂ ਤਾਂ ਕਹਿੰਦੇ ਦਸ ਪੰਦਰਾਂ ਦਿਨਾਂ ਦਾ ਪ੍ਰੋਸੈਸ ਹੈ, ਅੱਜ ਜਿਹੜਾ ਕਹਿੰਦੇ ਸ਼ਾਮ ਨੂੰ, ਫਿਰ ਹੁਣ ਕਹਿੰਦੇ ਸੋਮਵਾਰ ਸ਼ਾਮ ਨੂੰ, ਇਹ ਕੀ ਚੱਕਰ ਹੈ ਜੀ?
ਇਹ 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 ਪੁਲਿਸ ਇਹ ਜਿਹੜੀ ਜਿਹੜੀ ਹੁੰਦੀ ਹੈ ਨਾ ਵੀ ਦਸ ਦਿਨ ਅਸੀਂ ਇਨਕੁਆਇਰੀ ਕਰਾਂਗੇ, ਜਾਇਆ ਕਰਾਂਗੇ, ਪੁਲਿਸ ਦੀ ਲਿਪਾਪੋਤੀ ਹੁੰਦੀ ਹੈ।
ਹੂੰ
ਜੋ ਇਹਨਾਂ ਨੇ ਜਾਣ ਕੇ ਆਪਣੇ ਆਪ ਨੂੰ ਛੁਪਾਉਣਾ ਹੁੰਦਾ ਵੀ ਸਾਡੀ ਇਨਕੁਆਇਰੀ ਕੀਤੀ, ਮੁੰਡਾ ਸੀ ਬਾਹਰ ਵੀ ਸਾਨੂੰ ਸਹੀ ਲੱਗਿਆ ਵੀ ਬਾਹਰ ਕੱਢਤਾ, ਬਟ ਜਦੋਂ ਪ੍ਰੈਸ਼ਰ ਜ਼ਿਆਦਾ ਪੈਂਦਾ ਹੈ ਤਾਂ ਇਹ ਆਪਣੇ ਆਪ ਨੂੰ ਬਦਲ ਜਾਂਦੇ ਨੇ। ਇਹ ਬਦਲਿਆ ਆਪਣੇ ਆਪ ਨੂੰ, ਜਿਹਨਾਂ ਨੇ ਗਿੱਲ ਸਾਹਿਬ ਤੋਂ ਬਿਆਨ ਦਵਾਇਆ ਵੀ ਕਿੰਨਾ ਮੈਂ ਤੁਹਾਡਾ ਮੁੰਡਾ ਬਾਹਰ ਕੱਢਾਂਗੇ।
ਸਾਰਾ ਪੋਲੀਟੀਕਲ ਹੋਇਆ।
ਨਹੀਂ, ਇਹ ਕਿਸ ਵਿਭਾਵ ਤੇ ਹੋਇਆ ਵੀ ਜਿਹੜਾ ਉਹ ਕਹਿੰਦੇ ਸੀ ਜਿੱਥੇ ਦਸ ਪੰਦਰਾਂ ਦਿਨਾਂ ਦੀ ਗੱਲ ਸੀ, ਅੱਜ ਉਹ ਅ, ਅੱਜ ਅੱਜ ਸ਼ਾਮ ਦੀ ਹੋ ਗਈ, ਪਰਸੋਂ ਸ਼ਾਮ ਦੀ ਹੋ ਗਈ, ਜੇ ਪਰਸੋਂ ਸ਼ਾਮ ਤੱਕ ਵੀ ਨਾ ਆਇਆ ਫਿਰ?
ਜਦੋਂ ਲੋਕ ਇਕੱਠੇ ਹੁੰਦੇ ਆ ਨਾ ਜੀ, ਵੱਡੀ ਵੱਡੀ ਸਰਕਾਰਾਂ ਤੇ ਵੱਡੇ ਵੱਡੀ ਪ੍ਰਸ਼ਾਸਨ ਝੁਕ ਜਾਂਦੇ ਆ। ਇਹ ਲੋਕਾਂ ਦਾ ਇਕੱਠ, ਸਾਡੇ ਵਰਕਰਾਂ ਦਾ ਇਕੱਠ, ਰਿਟੇਲ ਐਸੋਸੀਏਸ਼ਨ ਦਾ ਇਕੱਠ, ਸਾਡੇ ਹੋਲਸੇਲਰ ਦਾ ਇਕੱਠ ਤੇ ਐਮ ਆਰ ਯੂਨੀਅਨ ਦਾ ਇਕੱਠ, ਐਮ ਆਰ ਦੀ ਯੂਨੀਅਨ ਦਾ ਇਕੱਠ, ਉਹ ਦੇਖ ਕੇ ਝੁਕਿਆ। ਜਿੰਨਾ ਚਿਰ ਅਸੀਂ ਝੁਕਿਆ ਕਹਿ ਸਕਦੇ ਹਾਂ, ਪਰ ਜਿੰਨਾ ਮੁੰਡਾ ਨਹੀਂ ਬਾਹਰ ਆਉਂਦਾ ਓਨਾ ਚਿਰ ਅਸੀਂ ਨਹੀਂ ਮੰਨਦੇ।
ਹੋਰ ਇਸ ਤੋਂ ਇਲਾਵਾ ਜਿਹੜਾ ਹਨੂਮਾਨ ਚੌਂਕ ਵਿੱਚ ਅੱਜ ਤੁਹਾਡਾ ਧਰਨਾ ਲੱਗਿਆ ਸੀ, ਹੋਰ ਇਸ ਤੋਂ ਇਲਾਵਾ ਤੁਹਾਨੂੰ ਕਿਹੜਾ ਕਿਹੜਾ ਯੋਗਦਾਨ ਮਿਲਿਆ, ਕਿਹੜੇ ਕਿਹੜੇ ਸੁਸਾਇਟੀ ਦਾ, ਕਿਹੜੇ ਕਿਹੜੇ ਮਤਲਬ ਜਥੇਬੰਦੀ?
ਸਾਨੂੰ ਸਾਰੀ ਸੁਸਾਇਟੀਆਂ, ਸ਼ਿਵ ਮਹੇਸ਼ਵਰੀ ਜੀ, ਰਾਜਨ ਗਰਗ ਜੀ, ਅਸ਼ੋਕ ਪ੍ਰਧਾਨ ਰਾਜਨ ਗਰਗ ਜੀ, ਹੋਰ ਬਥੇਰੇ ਆਏ ਜਿਹਨਾਂ ਦਾ ਨਹੀਂ ਅਸੀਂ ਨਹੀਂ ਆਇਆ ਨਹੀਂ, ਸਾਰੇ ਸ਼ਹਿਰ ਦੇ ਸਹਿਯੋਗ ਹੈ ਸਾਡੇ ਨਾਲ।
ਮਤਲਬ ਰਲਮਾ ਮਿਲਮਾ ਸਹਿਯੋਗ ਹੈ ਸਾਰਾ ਹੀ ਤੁਹਾਡੇ ਨਾਲ, ਸਾਰੇ ਤੁਹਾਡੇ ਨਾਲ ਆ।
ਤਾਂ ਕਿੰਨਾ ਮੈਂ ਕੱਪੜਾ ਮਾਰਕੀਟ ਦੇ ਜਾਂ ਹੋਰ ਐਸੋਸੀਏਸ਼ਨ ਮਾਲਵੇ ਐਸੋਸੀਏਸ਼ਨ ਸਾਰੇ ਸਾਡੇ ਨਾਲ ਹੈ। ਉਹ ਕਹਿੰਦੇ ਅਸੀਂ ਬੰਦ ਕਰਨ ਨੂੰ ਤਿਆਰ ਹਾਂ ਜੇ ਤੁਸੀਂ ਕੋਲ ਕਰੋਗੇ ਤਾਂ।
ਹੁਣ ਤੁਹਾਡਾ ਜੇ ਸੋਮਵਾਰ ਕ- ਕਹਿੰਦੇ ਵੀ ਸਾਡੀ ਅਸ਼ੋਕ ਜੀ ਨਾਲ ਵੀ ਗੱਲ ਹੋਈ ਹੈ ਵੀ ਉਹ ਇਸ ਤਰ੍ਹਾਂ ਇਸ ਤਰ੍ਹਾਂ ਗੱਲ ਸੁਣਨ ਨੂੰ ਮਿਲੀ ਵੀ ਜੇ ਸੋਮਵਾਰ ਤੱਕ ਸ਼ਾਮ ਨੂੰ ਨਹੀਂ ਆਉਂਦਾ ਤਾਂ ਮੰਗਲਵਾਰ ਨੂੰ ਬੰਦ ਦੀ ਕੋਲ ਵੀ ਕੋਈ ਵੀ ਰਿਟੇਲ, ਕੋਈ ਵੀ ਹੋਲਸੇਲ ਖੁੱਲ੍ਹਣ ਨਹੀਂ ਦਿੱਤੀ ਜਾਵੇਗੀ,
ਜੇ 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 ਸੌ ਦੇਖੋ, ਇਹ ਜਿਹੜੀ ਮੈਡੀਕਲ ਦਾ ਕੰਮ ਹੁੰਦਾ ਹੈ, ਇਹ ਲੋਕਾਂ ਦੀ ਜਾਨ ਦੇ ਨਾਲ ਚੱਲ ਜਾਂਦਾ। ਕਿਸੇ ਦੀ ਜਾਨ ਚਲੀ ਜੇ ਅਸੀਂ ਉਹ ਵੀ ਨਹੀਂ ਚਾਹੁੰਦੇ, ਕਿਸੇ ਨੂੰ ਕੋਈ ਜ਼ਰੂਰੀ ਦਵਾਈ ਨਾ ਮਿਲੇ, ਕਿਸੇ ਨੂੰ ਅਟੈਕ ਆਏ ਜਾਂ ਅਸੀਂ ਉਹ ਵੀ ਨਹੀਂ ਚਾਹੁੰਦੇ, ਕਿਸੇ ਦੀ ਜਾਨ ਨੂੰ ਖਤਰਾ ਵੀ ਨਾ ਹੋਵੇ। ਸਾਡਾ ਜਿਹੜਾ ਕੰਮ ਹੈ ਅਸੀਂ ਆਪਣਾ ਕਰ ਲਿਆ, ਅਸੀਂ ਹੁਣ ਬੈਠੇ ਹਾਂ। ਜੇ ਸਾਡਾ ਮੁੰਡਾ ਪਰਸੋਂ ਤੱਕ ਨਹੀਂ ਬਾਹਰ ਆਉਂਦਾ, ਅਸੀਂ ਮੰਗਲਵਾਰ ਨੂੰ ਫਿਰ ਸਾਰਾ ਕੁਝ ਬੰਦ ਕਰਾਵਾਂਗੇ।
ਸਾਰਾ ਪੰਜਾਬ ਲੈਵਲ ਤੇ ਬੰਦ ਹੋ ਜਾਏਗਾ।
ਹਾਂ, ਸਾਰਾ ਪੰਜਾਬ ਲੈਵਲ ਤੇ ਬੰਦ ਕਰਾ।
ਇਹ ਕਹਿੰਦੇ ਜੇ ਸੋਮਵਾਰ ਸ਼ਾਮ ਨੂੰ ਸਾਡਾ ਬੰਦਾ ਪੁਲਿਸ ਨੇ ਨਾ ਛੱਡਿਆ ਤੇ ਉਹ ਉਸ ਤੇ ਜਿਹੜੇ ਕਸੂਰ ਅ, ਕਸੂਰ ਕੱਢਿਆ, ਜਿਨ੍ਹਾਂ ਤੇ ਇਲਜ਼ਾਮ ਲੱਗੇ ਨੇ ਉਹ ਮੁੰਡੇ ਨੂੰ, ਤੇ ਉਹ ਮੁੰਡੇ ਤੇ ਇਲਜ਼ਾਮ ਬੇਮੁਕਤ ਨਾ ਕੀਤੇ ਤੇ ਉਹ ਜਿਹੜਾ ਹੈਗਾ ਪਰਚਾ ਰੱਦ ਨਾ ਕੀਤਾ, ਉਦੋਂ ਤੱਕ ਸਾਡਾ ਇਹ ਧਰਨਾ ਜਾਰੀ ਰਹੂਗਾ। ਤੇ ਧਰਨੇ ਦੇ ਰੂਪ 'ਚ ਮਤਲਬ ਵੀ ਸਹਿਯੋਗ ਜਿਹੜਾ ਰਹੂਗਾ ਸਾਡਾ ਮੁਲਾਜ਼ਮਾਂ ਦਾ, ਚਾਹੇ ਦੁਕਾਨਾਂ ਖੁੱਲ੍ਹਦੀਆਂ ਅਸੀਂ ਕੰਮ ਤੇ ਮਤਲਬ ਲੋਕ ਜਿਹੜੇ ਜਾਂਦੇ ਨੇ ਕੰਮ ਤੇ ਆਪਦਾ ਆਪਦਾ, ਪਰ ਫਿਰ ਵੀ ਅਸੀਂ ਉਸ ਮੁਲਾਜ਼ਮ ਨਾਲ ਅੱਜ ਵੀ ਖੜੇ ਹਾਂ। ਤੇ ਜਿਹੜਾ ਹੈਗਾ ਹੋਰ ਵੀ ਗੱਲਾਂ ਕਰਨ ਵਾਸਤੇ ਸਾਡੇ ਨਾਲ ਮੌਜੂਦ ਨੇ ਉਹਨਾਂ ਦੇ ਫਾਦਰ ਸਾਹਿਬ ਲੜਕੇ ਦੇ, ਜੋ ਅੱਜ ਇਸ ਟਾਈਮ ਪੁਲਿਸ ਨੇ ਅੰਦਰ ਕੀਤਾ ਹੋਇਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਰ, ਕੀ ਨਾਮ ਹੈ ਤੁਹਾਡਾ
ਮੇਰਾ ਨਾਂ ਕਾਕਾ ਰਾਮ ਹੈ ਜੀ।
ਤੇ ਤੁਹਾਡਾ ਬੇਟੇ ਦਾ ਨਾਮ, ਤੇ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ ਤੇ ਇੱਥੇ ਤੁਹਾਡਾ ਬਠਿੰਡੇ ਕਿਹੜੀ ਦੁਕਾਨ ਤੇ ਮਤਲਬ ਜੋ ਬੱਚਾ ਲੱਗਿਆ ਉਹਦੇ ਬਾਰੇ ਦੱਸਿਓ ਇੱਕ ਵਾਰ।
ਜੀ ਇੱਥੇ ਉਹ ਮੈਂ ਤਾਂ ਜੀ ਅਨਪੜ੍ਹ, ਉਹ ਦੁਕਾਨ ਦਾ ਨਾਮ ਜੀ ਦੱਸਿਓ ਕੀ ਹੈ? ਸਿੰਗਲਾ ਸਿੰਗਲਾ ਮੈਡੀਕਲ, ਸਿੰਗਲਾ ਮੈਡੀਕਲ ਤੇ ਮੇਰਾ ਬੱਚਾ ਲੱਗਿਆ ਜੀ, ਢੇਲਮਾ ਤੋਂ ਜੀ।
ਕਿਹੜੇ ਪਿੰਡ ਤੋਂ ਤੁਸੀਂ ਬਿਲੋਂਗ?
ਤੇ ਇਹ ਜੋ ਰੋਜ਼ ਰੁਜ਼ਗਾਰੀ ਕਰਦੇ ਆ, ਆਪਦਾ ਟਾਈਮ ਪਾਸ ਕਰਦੇ ਆ ਜੀ। ਤੇ ਮੇਰੇ ਬੱਚੇ ਨਾਲ ਧੱਕਾ ਹੋਇਆ ਤੇ ਜੀ ਐਸਪੀ ਸਾਹਿਬ ਨੇ ਕੀਤਾ ਜੀ। ਤੇ ਇਹ ਅਸੀਂ ਆਖਦੇ ਆ ਵੀ ਸਾਡਾ ਬੱਚਾ ਬਾਹਰ ਆ ਜੇ, ਨਜਾਇਜ਼ ਕੰਮ ਸਾਡੇ ਤੇ ਧੱਕਾ ਹੋ ਗਿਆ ਜੀ ਸਾਡੇ ਨਾਲ।
ਨਹੀਂ, ਇਸ ਨੂੰ ਤੁਸੀਂ ਕਿਵੇਂ ਮੰਨਦੇ ਹੋ ਵੀ ਪੁਲਿਸ ਨੇ ਇਹ ਕਾਰਵਾਈ ਪਾਈ ਤੇ ਤੁਹਾਨੂੰ ਕਿਵੇਂ ਵੀ ਤੁਹਾਡੇ ਮਨ ਤੇ ਕੀ ਬੀਤੀ ਹੈ?
ਜੀ ਜਦੋਂ ਅਸੀਂ ਕੰਮ ਹੀ ਸਹੀ ਹੈ ਜੀ, ਅਸੀਂ ਮੈਡੀਕਲ ਦੀ ਦਵਾਈ, ਜੇ ਕੋਈ ਹੋਰ ਅਸੀਂ ਕੰਮ ਕਰੇ ਹੋਵੇ ਫਿਰ ਤਾਂ ਮੈਡੀਕਲ ਦੀ ਦਵਾਈ ਹੈ, ਸਾਰਾ ਬਿੱਲ ਬੋਰਡ ਸਾਰਾ ਕੁਝ ਹੈਗਾ ਜੀ। ਤੇ ਅਸੀਂ ਆਹੀ ਆਖਦੇ ਹਾਂ ਵੀ ਸਾਡਾ ਬੱਚੇ ਦੇ ਨਜਾਇਜ਼ ਧੱਕਾ ਹੋਇਆ, ਐਸਪੀ ਸਾਹਿਬ ਕਰਿਆ ਜੀ।
ਨਹੀਂ ਅੱਜ ਧੱਕਾ ਕੀਤਾ, ਮਤਲਬ ਮਾੜੀ ਕੀਤੀ ਪੁਲਿਸ ਨੇ।
ਨਜਾਇਜ਼ ਜੀ, ਨਜਾਇਜ਼ ਮਾੜੀ ਕੀਤੀ ਜੀ। ਹੁਣ ਦੱਸੋ ਸਾਡਾ ਕੀ ਕਸੂਰ ਹੈ ਜੀ? ਅਸੀਂ ਆਪਦਾ ਵੇਲਾ ਪੂਰਾ ਕਰਦੇ ਹਾਂ ਜੀ। ਦੋ ਬੱਚੀਆਂ ਉਹਦੇ ਬੱਚੇ ਦੇ ਮੇਰੇ ਦੇ ਗੁਰਮੀਤ ਦੇ ਦੋ ਬੱਚੀਆਂ ਨੇ ਜੀ, ਇੱਕ ਪੰਦਰਾਂ ਦਿਨਾਂ ਦੀ ਹੈ, ਇੱਕ ਤਿੰਨ ਸਾਲਾਂ ਦੀ ਬੱਚੀ ਹੈ ਜੀ।
ਹਾਂਜੀ, ਪੰਦਰਾਂ ਦਿਨਾਂ ਦੀ ਬੱਚੀ ਹੈ ਤੁਹਾਡੀ, ਹੁਣੇ ਪਤਾ ਲੱਗੇ ਸਾਨੂੰ।
ਹਾਂਜੀ ਹਾਂਜੀ, ਤੇ ਦੋ ਬੱਚੀਆਂ ਉਹਦੇ ਜੀ, ਤੇ ਬਸ ਆਪਦਾ ਰੁਜ਼ਗਾਰ ਕਰਦੇ ਜੀ। ਬਸ ਅਸੀਂ ਤਾਂ ਇਹੀ ਇਹਨਾਂ ਨੂੰ ਕਹਿੰਦੇ ਆ ਵੀ ਇਹਨਾਂ ਦੇ ਭਰੋਸੇ ਹੈਗੇ ਆ, ਇਹਨਾਂ ਦੇ ਨਾਲ ਲੱਗੇ ਸੀ ਮੇਰਾ ਬੱਚਾ, ਤੇ ਅਸੀਂ ਇਹੀ ਕਹਿੰਦੇ ਆ ਵੀ ਸਾਡਾ ਬੱਚਾ ਬਾਹਰ ਆ ਜਾਏ, ਸਾਨੂੰ ਕੋਈ ਨਹੀਂ। ਤੇ ਬਾਕੀ ਇਹਨਾਂ ਨੂੰ ਆਹ ਸਾਰੇ ਦੁਕਾਨਾਂ ਵਾਲਿਆਂ ਨੂੰ ਇਹਨਾਂ ਨੂੰ ਇਹਨਾਂ ਦੇ ਭਰੋਸੇ ਤੇ ਆ ਕੰਮ ਜੀ।
ਕੱਲ ਤੁਹਾਡੇ ਮੁੰਡੇ ਦੇ ਹੱਕ 'ਚ ਪਹਿਲਾਂ ਤਾਂ ਹੋਲਸੇਲ ਜਿਹੜੀ ਇੱਥੇ ਮੈਡੀਸਨ ਯੂਨੀਅਨ ਆ, ਵੀ ਜਿਹੜੀ ਦਵਾਈਆਂ ਦੀ ਦੁਕਾਨ ਆ ਹੋਲਸੇਲ, ਉਹ ਉਹਨਾਂ ਨੇ ਲਾਇਆ ਸੀ ਧਰਨਾ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਦੁਪਹਿਰੇ ਸ਼ਾਮ ਨੂੰ ਇਹਨਾਂ ਦੇ ਧਰਨੇ ਚੱਕਣ ਤੋਂ ਬਾਅਦ ਤੇ ਮੈਡੀਕਲ ਦੇ ਵਰਕਰ ਜਿਹੜੇ ਇਕੱਠੇ ਹੋ ਗਏ, ਜਿਹੜੇ ਦੁਕਾਨਾਂ ਤੇ ਲੱਗੇ ਜਿਹੜੇ ਵਰਕਰ, ਉਹਨਾਂ ਨੇ ਲਾ ਲਿਆ ਆਪਣਾ ਧਰਨਾ ਵੀ ਤੁਹਾਡੇ ਮੁੰਡੇ ਦੇ ਹੱਕ 'ਚ ਵੀ ਜੀ ਤੁਹਾਡਾ ਮੁੰਡਾ ਅੰਦਰ ਹੈ ਜੀ, ਵੀ ਸਾਡਾ ਸਾਥੀ ਅੰਦਰ ਆ, ਵੀ ਉਹਨੂੰ ਪਹਿਲਾਂ ਬਾਹਰ ਕਰੋ, ਪਰਚਾ ਰੱਦ ਕਰੋ, ਫਿਰ ਅਸੀਂ ਧਰਨਾ ਚੱਕਾਂਗੇ। ਉਸ ਤੋਂ ਬਾਅਦ ਅੱਜ ਦੂਜਾ ਦਿਨ ਉਹ ਬੱਚਿਆਂ ਨੇ ਫਿਰ ਧਰਨਾ ਲਾਇਆ, ਵਰਕਰਾਂ ਨੇ ਇਕੱਠੇ ਹੋ ਕੇ ਹਨੂੰਮਾਨ ਚੌਂਕ ਵਿੱਚ ਧਰਨਾ ਦਿੱਤਾ। ਉਸ ਧਰਨੇ ਨੂੰ ਜਿਹੜਾ ਹੈਗਾ ਸਮਾਪਤ ਕਰਨ ਦੇ ਲਈ, ਕਹਿਣ ਦਾ ਭਾਵ ਵੀ ਜਿਵੇਂ ਇੱਕ ਧਰਨਾ ਜਿਹੜਾ ਹੈਗਾ ਖਤਮ ਕਰਾਉਣ ਦੇ ਲਈ ਜਗਰੂਪ ਸਿੰਘ ਜੀ ਐਮਐਲਏ ਜੋ ਕੱਲ ਤਾਂ ਹਾਜ਼ਰ ਹੋਏ ਨਹੀਂਗੇ ਇਹਨਾਂ ਦੇ ਧਰਨੇ ਤੇ, ਅੱਜ ਧਰਨੇ 'ਚ ਹਾਜ਼ਰ ਵੀ ਹੋ ਗਏ, ਸ਼ਾਮਲ ਵੀ ਹੋਏ ਤੇ ਆਪਦੇ ਸੰਬੋਧਨ ਵਿੱਚ ਗੱਲ ਵੀ ਆਖੀ ਵੀ ਮੈਂ ਤੁਹਾਡੇ ਨਾਲ ਆ ਤੇ ਮੇਰੀ ਗੱਲ ਹੋ ਚੁੱਕੀ ਹੈ ਤੇ ਪਰਸੋਂ ਸ਼ਾਮ ਨੂੰ ਬੰਦਾ ਜਿਹੜਾ ਹੈਗਾ ਬਾਹਰ ਦਿੱਤਾ ਜਾਊ। ਕਿ ਇਹ ਇਸ ਫੈਸਲੇ ਤੋਂ ਇਹ ਉਹਨਾਂ ਦੀ ਇਸ ਗੱਲ ਤੋਂ ਤੁਸੀਂ ਕਿੰਨਾ ਕੁ ਸੰਤੁਸ਼ਟ ਹੋ?
ਵੀ ਸਾਨੂੰ ਤਾਂ ਇਹਨਾਂ ਤੇ ਭਰੋਸਾ ਹੈ ਦੁਕਾਨਾਂ ਵਾਲਿਆਂ ਤੇ, ਜਿਨ੍ਹਾਂ ਦੇ ਅਸੀਂ ਕਰਦੇ ਹਾਂ। ਹੁਣ ਜਦੋਂ ਸਾਡੀ ਪਹਿਲਾਂ ਹੀ ਕੋਈ ਗੱਲ ਸੁਣੀ, ਸਾਡੇ ਤੇ ਪਹਿਲਾਂ ਹੀ ਇਹਨਾਂ ਨੇ ਕਰਤਾ ਧੱਕਾ, ਤੇ ਹੁਣ ਅਸੀਂ ਕਿਵੇਂ ਭਰੋਸਾ ਕਰੀਏ ਇਹਨਾਂ? ਮੈਂ ਤਾਂ ਇਹਨਾਂ ਦਾ ਭਰੋਸਾ ਹੈ ਜੀ ਦੁਕਾਨਦਾਰਾਂ ਦਾ।
ਨਹੀਂ, ਤੁਸੀਂ ਆਪਣੇ ਲੈਵਲ ਤੇ ਪੁਲਿਸ ਨਾਲ ਕੋਈ ਤਾਲਮੇਲ ਨਹੀਂ ਕੀਤਾ, ਕਿਸੇ ਅਫਸਰ ਨਾਲ, ਕਿਸੇ ਅਧਿਕਾਰੀ ਵੀ ਵੀ ਸਾਡਾ ਬੱਚਾ ਬੇਕਸੂਰ ਹੈ ਜੀ, ਸਾਡੇ ਬੱਚੇ ਨੂੰ ਛੱਡਿਆ ਜਾਵੇ?
ਨਹੀਂ ਨਹੀਂ ਜੀ, ਮੇਰਾ ਕੋਈ ਤਾਲਮੇਲ ਨਹੀਂ ਹੋਇਆ ਜੀ। ਉਦੋਂ ਕਿਹਾ ਮੁਲਾਜ਼ਮਾਂ ਨੂੰ ਕਿਹਾ ਸੀ, ਹਾਂ, ਜਿ- ਜਿਹਨੇ ਉੱਥੇ ਦ- ਗਏ ਥਾਣੇ 'ਚ।
ਅੱਛਾ, ਕਿਹੜੇ ਕਿਹੜੇ ਉੱਥੇ ਮੁਲਾਜ਼ਮ ਸੀ? ਮੁਲਾਜ਼ਮਾਂ ਦਾ ਪਤਾ
ਮੈਂ ਮੈਂ ਅਨਪੜ੍ਹ ਹਾਂ ਜੀ, ਮੈਂ ਉਹਨਾਂ ਦਾ ਨਾਂ ਨਹੀਂ ਜਾਣਦਾ ਜੀ।
ਵੀ ਤੁਹਾਡੀ ਇੱਕ ਨਹੀਂ ਸੁਣੀ ਉਹਨਾਂ ਨੇ, ਵੀ ਤੁਹਾਨੂੰ ਜਿਹੜਾ ਹੈਗਾ ਅੱਖੋਂ ਪਰੋਖੇ ਕਰ ਦਿੱਤਾ।
ਹਾਂ, ਨਹੀਂ ਸੁਣੀ ਜੀ। ਹਾਂਜੀ ਹਾਂਜੀ।
ਚਲੋ, ਇਹ ਵੀ ਇਹਨਾਂ ਨੇ ਮੀਡੀਆ ਰਾਹੀਂ ਇਹ ਗੁਹਾਰ ਲਗਾਈ ਹੈ ਵੀ ਜਿਹੜਾ ਸਾਡਾ ਬੱਚਾ ਅੰਦਰ ਆ, ਵੀ ਅਸੀਂ ਜਿਹੜਾ ਪੁਲਿਸ ਜਿਹੜੇ ਉੱਥੇ ਮੌਜੂਦ ਸੀਗੇ ਉੱਥੇ ਕਰਮਚਾਰੀ, ਉਹਨਾਂ ਨੂੰ ਵੀ ਕਿਹਾ ਸੀ ਵੀ ਸਾਡਾ ਬ- ਬੱਚਾ ਬੇਕਸੂਰ ਆ, ਉਸ ਨੂੰ ਛੱਡੋ, ਵੀ ਜਿਹੜਾ ਹੈਗਾ ਇਹ ਖਤਮ ਕਰੋ, ਪਰ ਇਹਨਾਂ ਦੀ ਵੀ ਨਹੀਂ ਗੱਲ ਤੇ ਧਿਆਨ ਕੀਤਾ। ਤੇ ਜਿਹੜੇ ਅਸੀਂ ਹੋਲਸੇਲ ਜਿਹੜੇ ਮੁਲਾਜ਼ਮ, ਅਹ, ਉਸ ਤੋਂ ਪਹਿਲਾਂ ਯੂਨੀਅਨ ਵਾਲੇ ਜਿਹੜੇ ਇਕੱਠੇ ਹੋਏ ਸੀ ਦਵਾਈਆਂ ਵਾਲੇ ਮਾਲਕ, ਉਹ ਪਹਿਲਾਂ ਉਹਨਾਂ ਦੀ ਵੀ ਨਹੀਂ ਗੱਲ ਸੁਣੀ। ਕਿ ਉਸ ਤੋਂ ਬਾਅਦ ਥੱਕ ਕੇ ਅੱਕ ਕੇ ਤੇ ਜਿਹੜਾ ਹੈਗਾ ਬਾਅਦ ਚ ਸਾਨੂੰ ਵਰਕਰਾਂ ਨੂੰ, ਮੈਂ ਵੀ ਇੱਕ ਪੱਤਰਕਾਰ ਹਾਂ ਤੇ ਨਾਲ ਵਰਕਰ ਵੀ ਹਾਂ, ਮੁਲਾਜ਼ਮ ਹਾਂ ਇੱਥੋਂ ਦਾ, ਹੋਲਸੇਲ ਜਿਹੜਾ ਹੈਗਾ ਦੁਕਾਨ ਤੇ ਕੰਮ ਕਰਦਾ ਮੈਂ ਵੀ, ਤੇ ਮੈਂ ਵੀ ਇਹਦੇ ਨਾਲ ਆ, ਆਪਣੇ ਸਾਥੀ ਦੇ ਨਾਲ ਆ ਜੋ ਅੱਜ ਇਹ ਜੇਲ੍ਹ ਦੇ ਅੰਦਰ ਆ। ਪਰ ਉਸ ਤੋਂ ਬਾਅਦ ਉਸ ਤੋਂ ਬਾਅਦ ਜਦੋਂ ਸਾਡਾ ਧਰਨਾ ਹਨੂੰਮਾਨ ਚੌਂਕ 'ਚ ਲੱਗਿਆ, ਉਸ ਤੋਂ ਬਾਅਦ ਇਹ ਇੱਕ ਇੱਕੋ ਦਮ ਹਲਚਲ ਹੋਈ ਤੇ ਜਗਰੂਪ ਸਿੰਘ ਐਮਐਲਏ ਜੀ ਖੜੇ ਆ- ਉੱਥੇ ਆਏ, ਪਹੁੰਚੇ, ਧਰਨੇ ਨੂੰ ਸੰਬੋਧਨ ਕੀਤਾ ਤੇ ਉਹਨਾਂ ਨੇ ਆਸ਼ਵਾਸਨ ਦਿੱਤਾ ਵੀ ਸੋਮਵਾਰ ਸ਼ਾਮ ਨੂੰ ਬੰਦਾ ਤੁਹਾਡਾ ਬਾਹਰ ਹੋ ਜਾਊਗਾ। ਹੁਣ ਦੇਖਣਾ ਇਹੀ ਹੋਵੇਗਾ ਵੀ ਸੋਮਵਾਰ ਸ਼ਾਮ ਨੂੰ ਸਾਡਾ ਬੰਦਾ ਬਾਹਰ ਆਉਂਦਾ ਕਿ ਨਹੀਂ ਆਉਂਦਾ। ਜੇ ਤਾਂ ਸੋਮਵਾਰ ਸ਼ਾਮ ਨੂੰ ਬੰਦਾ ਸਾਡਾ ਬਾਹਰ ਆ ਗਿਆ ਤੇ ਕੇਸ ਜਿਹੜਾ ਖਤਮ ਹੋ ਗਿਆ ਤੇ ਉਸ ਤੇ ਜਿਹੜਾ ਵੀ ਕੇਸ ਦੇ ਜਿਹੜੇ ਇਲਜ਼ਾਮ ਲਾਏ ਨੇ ਬੇਮੁਕਤ ਹੋ ਗਿਆ, ਉਸ ਨੂੰ ਬਰੀ ਕਰਤਾ। ਵੀ ਗਾਂਹ ਜਿਹੜੇ ਸਾਡੇ ਆਪਣੇ ਗਰੀਬ ਦੱਸ ਰਹੇ ਨੇ, ਇਹਨਾਂ ਦੇ ਵੀ ਜਿਹੜੇ ਮਾਪਿਓ ਆਪ ਆਪਣੇ ਆਪ ਨੂੰ ਅਹ, ਤੇ ਜਿਹੜਾ ਹੈਗਾ ਬੱਚਾ ਬੇਕਸੂਰ ਦੱਸ ਰਹੇ ਨੇ, ਵੀ ਇਹਨਾਂ ਨੂੰ ਕੋਈ ਕੋਰਟ ਕਚਹਿਰੀ ਦਾ ਕੋਈ ਸਾਹਮਣਾ ਕਰਨਾ ਨਾ ਪਵੇ ਕੱਲ ਨੂੰ, ਇਹ ਅਜਿਹੀ ਇਹਨਾਂ ਦੀ ਕੋਈ ਦਿੱਕਤ ਨਾ ਆਵੇ, ਤਾਂ ਤਾਂ ਅਸੀਂ ਜਿਹੜਾ ਹੈਗਾ ਆਪਣਾ ਧਰਨਾ ਖਤਮ ਕਰ ਦੇਵਾਂਗੇ, ਅੰਨਥਾ ਸਾਡਾ ਉਸ ਤੋਂ ਬਾਅਦ ਧਨ- ਧਰਨਾ ਫਿਰ ਜਾਰੀ ਰਹੂਗਾ ਤੇ ਬੰਦ ਦੀ ਕੋਲ ਵੀ ਦਿੱਤੀ ਜਾਊਗੀ। ਇਹ ਸਾਡੇ ਰਿਟੇਲ ਦੇ ਜਿਹੜੇ ਅਸ਼ੋਕ ਵਾਲੀਆਂ ਵਾਲੀ ਜੇ ਪ੍ਰਧਾਨ ਨੇ, ਉਹਨਾਂ ਨਾਲ ਗੱਲ ਹੋਈ ਸੀ ਸਾਡੇ, ਉਹ ਸਾਡੇ ਨਾਲ ਇਸ ਗੱਲ ਨਾਲ ਸਹਿਮਤ ਹੈ ਵੀ ਬੰਦ ਦੀ ਕਾਲ ਦਿੱਤੀ ਜਾਊਗੀ ਸ- ਮੰਗਲਵਾਰ ਤੋਂ, ਜੇ ਸੋਮਵਾਰ ਸ਼ਾਮ ਤੱਕ ਜੇ ਬੰਦਾ ਬਾਹਰ ਨਾ ਆਇਆ ਤਾਂ। ਜਦ ਤੱਕ ਦੇਖਦੇ ਰਹੋ ਸਾਡੀ ਰਿਪੋਰਟ। ਮੈਂ ਕੋਟਕਪੂਰਾ ਤੋਂ ਰੋਹਿਤ ਆਜ਼ਾਦ, Azad Bharat News.
ਤੁਸੀਂ ਦੇਖ ਰਹੇ ਹੋ ਸਾਡਾ channel Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੈਂ ਰੋਹਿਤ ਆਜ਼ਾਦ ਨਮਨ ਆਖਦਾ ਹਾਂ। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕੀਤਾ ਜਾਵੇ ਜੀ ਤੇ ਨਾਲ ਹੀ ਹੋਰਾਂ ਨੂੰ ਵੀ ਅੱਗੇ ਫੋਰਵਰਡ ਕੀਤਾ ਜਾਵੇ। ਦੇਖਦੇ ਰਹੋ ਸਾਡਾ ਚੈਨਲ Azad Bharat News.